ਸਾਂਸਦ ਰਵਨੀਤ ਬਿੱਟੂ, ਭਾਰਤ ਭੂਸ਼ਨ ਆਸ਼ੂ ਸਮੇਤ ਭਾਰੀ ਸਮਰਥਕਾਂ ਨਾਲ ਗ੍ਰਿਫ਼ਤਾਰੀ ਦੇਣ ਪੁਲਿਸ ਕਮਿਸ਼ਨਰ ਦਫ਼ਤਰ ਪਹੁੰਚੇ, ਪੁਲਿਸ ਨੇ ਗ੍ਰਿਫ਼ਤਾਰ ਕਰਕੇ ਅਦਾਲਤ 'ਚ ਕੀਤਾ ਪੇਸ਼। ਅਦਾਲਤ ਨੇ ਆਗੂਆਂ ਨੂੰ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਵਿੱਚ ਭੇਜਿਆ। ਨਗਰ ਨਿਗਮ 'ਚ ਤਾਲਾਬੰਦੀ ਦੇ ਮਾਮਲੇ ਸੀ ਪਰਚਾ ਦਰਜ, ਸਮਰਥਕਾਂ ਦੀ ਪੁਲਿਸ ਨਾਲ ਹੋਈ ਹਲਕੀ ਝੜਪ। ਲੁਧਿਆਣਾ ਲੋਕ ਸਭਾ ਹਲਕੇ ਤੋਂ ਕਾਂਗਰਸੀ ਸੰਸਦੀ ਮੈਂਬਰ ਰਵਨੀਤ ਸਿੰਘ ਬਿੱਟੂ, ਸਾਬਕਾ ਮੰਤਰੀ ਭਾਰਤ ਭੂਸ਼ਨ ਆਸ਼ੂ, ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾੜ, ਸਾਬਕਾ ਵਿਧਾਇਕ ਕੁਲਦੀਪ ਸਿੰਘ ਵੈਦ, ਸਾਬਕਾ ਸੀਨੀਅਰ ਡਿਪਟੀ ਮੇਅਰ ਸ਼ਾਮ ਸੁੰਦਰ ਮਲਹੋਤਰਾ, ਜ਼ਿਲ੍ਹਾ ਮਹਿਲਾ ਪ੍ਰਧਾਨ ਮੁਨਿਸਾ ਕਪੂਰ, ਸਾਬਕਾ ਜ਼ਿਲ੍ਹਾ ਪ੍ਰਧਾਨ ਲੀਨਾ ਟਪਾਰੀਆ, ਆਪਣੇ ਸੈਂਕੜੇ ਸਾਥੀਆਂ ਸਮੇਤ ਪਿਛਲੇ ਦਿਨੀਂ ਨਗਰ ਨਿਗਮ ਲੁਧਿਆਣਾ ਦੇ ਦਫ਼ਤਰ ਨੂੰ ਤਾਲਾ ਲਾਉਣ ਦੇ ਮਾਮਲੇ ਵਿੱਚ ਹੋਏ ਪਰਚਾ ਦਰਜ ਨੂੰ ਲੈ ਕੇ ਅੱਜ ਪੁਲਿਸ ਕਮਿਸ਼ਨਰ ਦਫ਼ਤਰ ਗ੍ਰਿਫ਼ਤਾਰੀ ਦੇਣ ਲਈ ਪੁੱਜੇ ਸਨ ਅਤੇ ਪੁਲਿਸ ਵੱਲੋਂ ਲਗਾਏ ਬੈਰੀਅਰਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਜਿਸ ਤੇ ਹਲਕੀ ਪੁਲਿਸ ਨਾਲ ਝੜਪ ਵੀ ਹੋਈ। ਇਸ ਮੌਕੇ ਪੁਲਿਸ ਨੇ ਸਾਂਸਦ ਰਵਨੀਤ ਬਿੱਟੂ ਸਮੇਤ ਸੱਠ ਆਗੂਆਂ ਨੂੰ ਗ੍ਰਿਫਤਾਰ ਕਰਕੇ ਅਦਾਲਤ 'ਚ ਪੇਸ਼ ਕੀਤਾ ਅਤੇ ਅਦਾਲਤ ਨੇ ਆਗੂਆਂ ਨੂੰ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ।
ਅਤੇ ਅਦਾਲਤ ਵੱਲੋਂ ਜ਼ਮਾਨਤ ਦਾ ਫੈਸਲਾ ਛੇ ਮਾਰਚ ਨੂੰ ਰੱਖਿਆ ਹੈ। ਇਸ ਦੌਰਾਨ ਸਾਂਸਦ ਬਿੱਟੂ ਨੇ ਕਿਹਾ ਕਿ ਆਪ ਸਰਕਾਰ ਕਾਂਗਰਸ ਨੂੰ ਦਬਾਉਣਾ ਚਾਹੁੰਦੀ ਹੈ, ਪਰ ਕਾਂਗਰਸੀ ਜ਼ਾਲਮ ਸਰਕਾਰ ਦੇ ਜ਼ੁਲਮਾਂ ਤੋਂ ਡਰਨ ਵਾਲੀ ਨਹੀਂ ਹੈ। ਜੇਕਰ ਸਰਕਾਰ ਝੂਠੇ ਪਰਚੇ ਦੇ ਕੇ ਉਸ ਨੂੰ ਜੇਲ੍ਹ ਭੇਜਣਾ ਚਾਹੁੰਦੀ ਹੈ ਤਾਂ ਉਹ ਡਰਨ ਵਾਲੇ ਨਹੀਂ। ਇਸ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਆਉਣ ਵਾਲੀਆਂ ਲੋਕ ਸਭਾ ਚੋਣਾਂ ਵਿੱਚ ਲੋਕ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸਬਕ ਸਿਖਾਉਣਗੇ। Tehelka TV ਲਈ ਲੁਧਿਆਣਾ ਤੋਂ ਕੈਮਰਾਮੈਨ ਨਰੇਸ਼ ਦੇ ਨਾਲ ਕੁਲਵਿੰਦਰ ਸਿੰਘ ਸਲੇਮ ਟਾਬਰੀ ਅਤੇ ਅਮਰੀਕ ਸਿੰਘ ਪ੍ਰਿੰਸ ਦੀ ਰਿਪੋਰਟ।
ਆਪਣੇ ਚੋਂ ਯਾਰ ਭਾਈ, ਆਪਾਂ ਕਿਉਂ ਉਹਨੂੰ ਉਹਦੀ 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 ਇੰਟੈਗ੍ਰਿਟੀ, ਉਹ ਵਿਚਾਰਾ ਸਭ ਕੁਝ ਛੱਡ ਕੇ ਆਇਆ ਯਾਰ, ਉਹਦਾ ਆਪਾਂ ਕਿਉਂ ਐ ਮਜ਼ਾਕ ਉਡਾਉਂਦੇ ਆ? ਮੈਨੂੰ ਨਹੀਂ ਸਮਝ ਆਉਂਦੀ। ਸਰ, ਆਸ਼ੂ ਜੀ ਪਹੁੰਚ ਰਹੇ ਵੀ ਆਪਾਂ ਉਹਦਾ ਟੈਸਟ ਕਿਉਂ ਲੈਂਦੇ ਆ? ਮੇਰਾ ਮੈਂ ਹੱਥ ਜੋੜ ਕੇ ਤੁਹਾਡੇ ਕੋਲੇ ਮਾਫੀ ਮੰਗਦਾ।
ਅੱਗੇ ਅੱਗੇ ਉੱਪਰਲੀ ਚੱਲ ਜਾਓ ਨਾ ਭਾਜੀ, ਪਰੇ ਨਹੀਂ ਸਾਰੇ ਹੈ ਨਹੀਂ ਰਸ਼ ਪਾਣੀ।
ਦੀ ਵੋਟਾਂ ਦੀ ਆ, ਵੋਟਾਂ ਦੇ ਨਾਲ ਬਦਲਾਅ ਆ ਸਕਦਾ। ਇਲੈਕਸ਼ਨ ਨੇੜੇ ਆ ਰਹੀ ਆ, ਇਹ 'ਚ ਕੋਈ ਸ਼- ਦੋ ਰਾਏ ਨਹੀਂ। ਜੇ ਹੁਣ ਨਹੀਂ ਦੱਸਾਂਗੇ, ਇਹ ਸਰਕਾਰ ਵੋਟਾਂ ਨਾਲ ਹੀ ਬਣੀ ਆ ਨਾ, ਤੇ ਲਾਉਣੀ ਵੀ ਵੋਟਾਂ ਨਾਲ ਆ।
ਸੋ ਇਹ ਰਵਨੀਤ ਸਿੰਘ ਬਿੱਟੂ।
ਇਹ ਅੱਜ ਆਮ ਬੰਦਾ ਜਿਹੜਾ ਉਹ ਨਿਰਾਸ਼ ਹੈ, ਕਿਉਂਕਿ ਬੱਚੇ, ਸਕੂਲਾਂ ਦੇ ਬੱਚੇ, ਉਹਨਾਂ ਨੇ ਸਰਟੀਫਿਕੇਟ ਦੇ ਉੱਤੇ ਵੀ ਮੋਹਰਾਂ ਲਵਾਉਣੀ ਹੈ, ਕੋਈ ਡੈਥ ਸਰਟੀਫਿਕੇਟ ਤੇ ਮੋਹਰਾਂ ਲਗਵਾਉਣੀ ਹੈ। ਬੰਦਾ ਇਹ ਸੋਚਦਾ ਵੀ ਤੁਸੀਂ ਨਗਰ ਨਿਗਮ 'ਚ ਕਹਿੰਦੇ ਸੀ ਕਰਪਸ਼ਨ ਫ੍ਰੀ ਸਰਕਾਰ ਹੈ, ਤੇ ਨਗਰ ਨਿਗਮ 'ਚ ਕੀ ਹੋ ਰਿਹਾ? ਕੰਮ ਹੋ ਹੀ ਨਹੀਂ ਰਹੇ ਲੋਕਾਂ ਦੇ। ਇਸ ਕਰਕੇ ਜੇ ਕੰਮ ਨਹੀਂ ਕਰਨੇ ਤਾਂ ਅਸੀਂ ਨਗਰ ਨਿਗਮ ਨੂੰ ਤਾਲਾ ਲਾਇਆ ਸੀ। ਜੇ ਅੱਜ ਪਰਚੇ ਪੈ ਗਏ, ਸਾਡੇ ਲਈ ਤਾਂ ਤਿਉਹਾਰ ਹੈ। ਜਿਸ ਲੀਡਰ ਤੇ ਪਰਚਾ ਨਹੀਂ ਪਿਆ, ਉਹ ਲੀਡਰ ਕਰਦਾ। ਤੇ ਅਸੀਂ ਤਾਂ ਗ੍ਰਿਫਤਾਰੀਆਂ ਦੇਣ ਆਏ, ਪਾਓ ਸਾਡੇ ਤੇ ਹੱਥਕੜੀਆਂ ਲਗਾਓ, ਸਾਰੇ ਨਿਕਲੇ ਆ ਬਾਹਰ, ਬੜੇ ਖੁਸ਼ੀ ਦੇ ਨਾਲ ਹੱਥਕੜੀਆਂ ਲਵਾਵਾਂਗੇ।
ਮਹਿਲਾ ਵੀ ਨਿਕਲੀ ਆ।
ਨਿਕਲੀਆਂ।
ਗਈ ਆ। ਉਹ ਸਾਡੇ ਕੇਸ ਦੇ ਵਿੱਚ ਡਿਵੀਜ਼ਨ ਨੰਬਰ ਇੱਕ ਵਾਲੇ ਤੇ ਅਕਿਊਜ਼ਡ ਸੀਗੇ, ਵਾਂਟਡ ਸੀਗੇ, ਤੇ ਇਹਨਾਂ ਨੂੰ ਇੱਥੋਂ ਡਿਟੇਨ ਕੀਤਾ ਗਿਆ। ਅਗਲੀ ਕਾਰਵਾਈ ਤੁਹਾਨੂੰ ਥੋੜੇ ਟਾਈਮ ਬਾਅਦ
ਕੀ ਲੱਗਦਾ ਗ੍ਰਿਫਤਾਰੀ ਦੇਣ ਆਏ ਸੀ, ਹਿਰਾਸਤ ਚ ਲਿਆ ਤੇ ਗ੍ਰਿਫਤਾਰੀ ਕੀਤੀ ਗਈ ਹੈ?
ਅਸੀਂ ਯਾਰ ਤੁਹਾਨੂੰ ਅਜੇ ਮੇਰੇ ਨਾਲ ਐਸਐਸਓ ਸਾਹਿਬ ਵੀ ਖੜੇ ਆ, ਹਾਂ, ਬਿਲਕੁਲ ਉਸੇ ਮਾਮਲੇ ਸੰਬੰਧੀ ਆ, ਤੁਹਾਨੂੰ ਦੱਸ ਰਿਹਾ।
ਨਹੀਂ, ਉਹੀ ਮਾਮਲੇ ਸਰ ਗ੍ਰਿਫਤਾਰ ਕੀਤਾ ਗਿਆ ਕਿੰਨੇ ਬੰਦੇ ਕੀਤੇ ਜੀ?
ਅਜੇ ਥੋੜਾ ਟਾਈਮ ਤਾਂ ਦਿਓ, ਤੁਹਾਡੇ ਸਾਹਮਣੇ ਦੋ ਮਿੰਟ ਹੋਏ ਆ।
ਕਿਹੜੇ ਕਿਹੜੇ ਲੀਡਰ ਸਰ ਕੀਤੇ ਗਏ?
ਅਜੇ ਤੁਹਾਨੂੰ ਸ਼ਾਮ ਨੂੰ ਪੂਰੀ ਡਿਟੇਲ ਬਰੀਫਿੰਗ ਦੇ ਦਿਆਂਗੇ ਜੀ।